ਇਸ ਵਕਤ ਮੈਂ ਡੇਰਾ ਬਾਬਾ ਨਾਨਕ ਦੇ ਕਰਤਾਰਪੁਰ ਕੋਰੀਡੋਰ ਜਿਹੜਾ ਬਣਿਆ ਹੋਇਆ ਆ, ਉਸ ਦੇ ਵਿੱਚ ਮੌਜੂਦ ਆ। ਕਾਫੀ ਲੰਬੇ ਸਮੇਂ ਤੋਂ ਇਹ ਬੰਦ ਸੀਗਾ, ਪਰ ਹੁਣ ਕੋਰੀਡੋਰ ਖੁੱਲ੍ਹ ਚੁੱਕਾ ਆ। ਜੇ ਤੁਸੀਂ ਆਉਣਾ ਚਾਹੁੰਦੇ ਹੋ ਤੇ ਤੁਸੀਂ ਆ ਸਕਦੇ ਹੋ। ਹਾਲਾਂਕਿ ਤੁਸੀਂ ਪਾਕਿਸਤਾਨ ਨਹੀਂ ਜਾ ਸਕਦੇ, ਜੋ ਉੱਥੇ ਕਰਤਾਰਪੁਰ ਸਾਹਿਬ ਗੁਰਦੁਆਰਾ ਆ ਉੱਥੇ ਨਹੀਂ ਜਾ ਸਕਦੇ, ਪਰ ਤੁਸੀਂ ਇਸ ਕੋਰੀਡੋਰ ਦੇ ਅੰਦਰ ਜਾ ਕੇ ਦਰਸ਼ਨ ਜ਼ਰੂਰ ਕਰ ਸਕਦੇ ਜੇ, ਕਿਉਂਕਿ ਅੰਦਰ ਤਿੰਨ ਸਕਰੀਨਾਂ ਲੱਗੀਆਂ ਹੋਈਆਂ ਨੇ, ਉਹਦੇ ਵਿੱਚ ਸਾਰਾ ਕੁਝ ਸਮਝਾਉਂਦੇ ਆ, ਦੱਸਦੇ ਆ ਤੇ ਗੁਰਦੁਆਰੇ ਦੇ ਦਰਸ਼ਨ ਕਰਵਾਉਂਦੇ ਨੇ। ਤੇ ਜੇ ਤੁਸੀਂ ਲਾਈਵ ਦਰਸ਼ਨ ਕਰਨੇ ਆ ਤਾਂ ਉਹ ਵੀ ਇੱਕ ਕੈਮਰਾ ਸੀ ਸੀ ਟੀ ਵੀ ਜਿਹੜਾ ਲੱਗਾ ਹੋਇਆ, ਤਾਂ ਦੂਰ ਤੋਂ ਦਰਸ਼ਨ ਕਰ ਸਕਦੇ ਆ। ਜਿਵੇਂ ਪਿੱਛੇ ਗੁਰਦੁਆਰੇ ਦੇ ਵਿੱਚ ਜਿਵੇਂ ਦੂਰਬੀਨ ਲੱਗੀ ਸੀਗੀ, ਉਹ ਦੂਰਬੀਨ ਤਾਂ ਹਟਾ ਦਿੱਤੀ ਗਈ ਆ, ਪਰ ਇੱਥੇ ਆ ਕੇ ਤੁਸੀਂ ਦਰਸ਼ਨ ਕਰ ਸਕਦੇ ਜੇ। ਇਹ ਦਰਸ਼ਨ ਕਿਵੇਂ ਕਰਨੇ ਆ ਤੁਹਾਨੂੰ ਇਹ ਵੀ ਨਾਲ ਦੀ ਨਾਲ ਸਮਝਾਉਂਦੇ ਆ। ਹੌਲੀ ਹੌਲੀ ਦੇਖੋ ਵੀ ਸੰਗਤਾਂ ਜਿਹਨੂੰ ਜਿਹਨੂੰ ਪਤਾ ਲੱਗ ਰਿਹਾ, ਉਹ ਸੰਗਤਾਂ ਆ ਰਹੀਆਂ ਨੇ, ਉਹ ਸੰਗਤਾਂ ਦਰਸ਼ਨਾਂ ਦੇ ਲਈ ਅੰਦਰ ਜਾਂਦੀਆਂ ਨੇ। ਜਿਨ੍ਹਾਂ ਦੀਆਂ ਭਾਵਨਾਵਾਂ ਨੇ, ਜਿਨ੍ਹਾਂ ਦੀਆਂ ਮਨੋਕਾਮਨਾਵਾਂ ਨੇ, ਉਹ ਇੱਥੇ ਆ ਕੇ ਦਰਸ਼ਨ ਕਰਦੇ ਨੇ। ਹੁਣ ਤੁਹਾਨੂੰ ਇਹ ਦੱਸਦੇ ਹਾਂ ਵੀ ਇਹ ਤੁਸੀਂ ਦਰਸ਼ਨ ਕਿਵੇਂ ਕਰ ਸਕਦੇ ਹੋ, ਇਹਦੀ ਫੀਸ ਕਿੰਨੀ ਹੈ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਹਾਨੂੰ ਉਹਦੇ ਲਈ ਚਾਹੀਦੀਆਂ ਹੈਗੀਆਂ ਨੇ। ਜਦੋਂ ਤੁਸੀਂ ਆਪਣੀ ਗੱਡੀ ਲੈ ਕੇ ਕੋਰੀਡੋਰ ਤੇ ਉੱਤੇ ਪਹੁੰਚਦੇ ਜੇ, ਜਿਹੜਾ ਗੇਟ ਬਣਿਆ ਹੋਇਆ, ਜਿਹੜਾ ਪਾਰਕਿੰਗ ਦੇ ਲਈ ਗੇਟ ਬਣਿਆ ਹੋਇਆ, ਉੱਥੋਂ ਤੱਕ ਆਉਂਦੇ ਹੋ ਤਾਂ ਉੱਥੇ ਤੁਹਾਡੀ ਗੱਡੀ ਦੀ ਚੈਕਿੰਗ ਹੁੰਦੀ ਹੈ, ਤੁਹਾਡੀ ਆਪ ਦੀ ਚੈਕਿੰਗ ਹੁੰਦੀ ਹੈ। ਤਾਂ ਪਰ ਪਰਸਨ ਪੰਜਾਹ ਰੁਪਏ ਫੀਸ ਲੱਗਦੀ ਹੈ। ਉਹ ਪਰਚੀ ਤੁਹਾਨੂੰ ਕੱਟ ਕੇ ਦੇਣਗੇ। ਜਿਹੜਾ ਤੁਹਾਡਾ ਆਧਾਰ ਕਾਰਡ ਹੈ, ਉਹ ਆਧਾਰ ਕਾਰਡ ਇੱਕ ਉਹ ਆਪਣੇ ਕੋਲ ਰੱਖ ਲੈਣਗੇ ਤੇ ਤੁਹਾਨੂੰ ਪੰਜਾਹ ਰੁਪਈਏ ਪ੍ਰਤੀ ਇੱਕ ਆਦਮੀ ਜਿਹੜਾ ਵਾ ਉਹ ਫੀਸ ਦੇਣੀ ਪਵੇਗੀ, ਜਿੰਨੇ ਮਰਜ਼ੀ ਤੁਸੀਂ ਆਓ। ਤੇ ਉਹਨਾਂ ਨੇ ਫਿਰ ਤੁਹਾਨੂੰ ਇਹ ਟੋਕਨ, ਜਿਵੇਂ ਸਾਨੂੰ ਇਹ ਤੇਈ ਨੰਬਰ ਦਾ ਟੋਕਨ ਦਿੱਤਾ ਹੋਇਆ, ਇਹ ਟੋਕਨ ਤੁਹਾਨੂੰ ਦੇ ਦੇਣਗੇ। ਉਹ ਕਹਿਣਗੇ ਵੀ ਤੁਸੀਂ ਇਹਨੂੰ ਗਲ ਦੇ ਵਿੱਚ ਪਾ ਕੇ ਰੱਖਣਾ। ਤੁਸੀਂ ਅੰਦਰ ਜਾਓ, ਵਿਜ਼ਟਰ ਏਰੀਆ ਦੇ ਵਿੱਚ ਜਾ ਕੇ ਤੁਸੀਂ ਅੰਦਰ ਸਿਟਿੰਗ ਏਰੀਆ ਬਣਿਆ ਹੋਇਆ, ਉੱਥੇ ਸਕਰੀਨਾਂ ਲੱਗੀਆਂ ਹੋਈਆਂ ਨੇ, ਉੱਥੇ ਜਾ ਕੇ ਤੁਸੀਂ ਦਰਸ਼ਨ ਕਰਤਾਰਪੁਰ ਸਾਹਿਬ ਗੁਰਦੁਆਰੇ ਦੇ ਕਰ ਸਕਦੇ ਜੇ। ਉਹਦੇ ਵਿੱਚ ਖੂਹ ਸਾਹਿਬ ਦੇ ਦਰਸ਼ਨ ਕਰਵਾਉਂਦੇ ਨੇ, ਉਹਦੇ ਵਿੱਚ ਜਿੱਥੇ ਗੁਰੂ ਨਾਨਕ ਪਾਤਸ਼ਾਹ ਦੀ ਸਮਾਧ ਲੱਗੀ ਹੋਈ ਹੈ, ਬਣੀ ਹੋਈ ਹੈ, ਉਹਦੇ ਦਰਸ਼ਨ ਕਰਵਾਉਂਦੇ ਨੇ। ਸਰੋਵਰ ਅੰਦਰ ਬਣਿਆ ਹੋਇਆ ਤੇ ਗੁਰਦੁਆਰੇ ਦੇ ਅੰਦਰ ਤਮਾਮ ਜੋ ਵੀ ਚੀਜ਼ਾਂ ਬਣੀਆਂ ਪਈਆਂ ਨੇ ਤੇ ਉਹਨਾਂ ਦੇ ਦਰਸ਼ਨ ਜਿਹੜੇ ਆ ਤੁਹਾਨੂੰ ਉੱਥੋਂ ਕਰਵਾ ਸਕਦੇ ਨੇ। ਭਾਰਤ ਪਾਕਿਸਤਾਨ ਦੀ ਜੰਗ ਤੋਂ ਬਾਅਦ ਇਹ ਸਾਰਾ ਚੀਜ਼ਾਂ ਬੰਦ ਕਰ ਦਿੱਤੀਆਂ ਗਈਆਂ ਸੀ, ਪਰ ਹੁਣ ਹੌਲੀ ਹੌਲੀ ਚੀਜ਼ਾਂ ਜਿੱਦਾਂ ਜਿਉਂ-ਜਿਉਂ ਸੁਖਾਵੀਆਂ ਸ਼ੁਰੂ ਹੋ ਚੁੱਕੀਆਂ ਨੇ, ਤਾਂ ਵਿਜ਼ਟਰ ਦੇ ਲਈ ਇਹ ਚੀਜ਼ ਖੋਲ੍ਹ ਦਿੱਤੀ ਗਈ ਹੈ ਕਿ ਤੁਸੀਂ ਪੰਜਾਹ ਰੁਪਈਆ ਇੱਕ ਬੰਦਾ ਦੇ ਕੇ, ਫੀਸ ਲੈ ਕੇ ਤਾਂ ਤੁਸੀਂ ਅੰਦਰ ਜਾ ਸਕਦੇ ਜੇ। ਦੇਖੋ ਵੀ ਦਰਸ਼ਨ ਕਰਨ ਦੇ ਲਈ ਬਹੁਤ ਸਾਰੇ ਪਰਿਵਾਰ ਵੀ ਆ ਰਹੇ ਨੇ, ਜਿਨ੍ਹਾਂ ਜਿਨ੍ਹਾਂ ਨੂੰ ਹੌਲੀ ਹੌਲੀ ਪਤਾ ਲੱਗ ਰਿਹਾ ਤੇ ਉਹ ਪਰਿਵਾਰ ਇੱਥੇ ਆ ਕੇ ਜਿਵੇਂ ਫੋਟੋਆਂ ਕਰਾ ਰਹੇ ਨੇ। ਪਾਕਿਸਤਾਨ ਜਿਹੜਾ ਗੁਰਦੁਆਰਾ ਬਣਿਆ, ਤੁਸੀਂ ਉੱਥੇ ਤਾਂ ਨਹੀਂ ਖੈਰ ਜਾ ਸਕਦੇ, ਪਰ ਇੱਥੋਂ ਬੈਠ ਕੇ ਤੁਸੀਂ ਦਰਸ਼ਨ ਜ਼ਰੂਰ ਕਰ ਸਕਦੇ ਜੇ। ਡੇਰਾ ਬਾਬਾ ਨਾਨਕ ਦੇ ਜਿਹੜਾ ਇਸ ਕੋਰੀਡੋਰ ਬਣਨ ਤੋਂ ਪਹਿਲਾਂ ਜਿਹੜਾ ਗੁਰਦੁਆਰਾ ਇੱਥੇ ਬਣਿਆ ਸੀਗਾ ਪਹਿਲਾਂ, ਜੋ ਉੱਥੇ ਹੁਣ ਉਸ ਦੀ ਵੀ ਉਸਾਰੀ ਕਰ ਦਿੱਤੀ ਗਈ ਹੈ, ਜਿੱਥੇ ਦੂਰਬੀਨ ਲੱਗੀ ਹੁੰਦੀ ਸੀਗੀ, ਉਹ ਦੂਰਬੀਨ ਤਾਂ ਖੈਰ ਹਟਾ ਦਿੱਤੀ ਹੈ ਸਿਕਿਉਰਿਟੀ ਰੀਜ਼ਨ ਕਰਕੇ, ਤਾਂ ਉਹ ਦੂਰਬੀਨ ਤੋਂ ਉੱਥੋਂ ਦਰਸ਼ਨ ਨਹੀਂ ਹੁੰਦੇ। ਤਾਂ ਹੁਣ ਤੇ ਵੈਸੇ ਵੀ ਜਿਹੜੇ ਰੁੱਖ ਨੇ ਉਹ ਕਾਫੀ ਵੱਡੇ ਹੋ ਗਏ ਨੇ, ਉਹ ਉੱਥੋਂ ਦਰਸ਼ਨ ਉਸ ਤਰੀਕੇ ਦੇ ਨਾਲ ਨਹੀਂ ਹੁੰਦੇ। ਤੇ ਜੇ ਤੁਸੀਂ ਇੱਥੇ ਬੈਠਿਆਂ ਇੰਡੀਆ ਵਾਲੇ ਪਾਸੇ ਤੋਂ ਦਰਸ਼ਨ ਕਰਨਾ ਚਾਹੁੰਦੇ ਜੇ ਤੇ ਤੁਸੀਂ ਇੱਥੇ ਆਓ, ਪੰਜਾਹ ਰੁਪਏ ਫੀਸ ਲੱਗਦੀ ਹੈ, ਆਧਾਰ ਕਾਰਡ ਤੁਹਾਡਾ ਜ਼ਰੂਰੀ ਹੈ, ਤੇ ਤੁਸੀਂ ਇੱਥੇ ਆ ਕੇ ਅੰਦਰ ਜਾ ਕੇ ਵਿਜ਼ਟਰ ਏਰੀਆ ਦੇ ਵਿੱਚ ਦਰਸ਼ਨ ਮੇਲੇ ਕਰ ਸਕਦੇ ਜੇ। ਤੇ ਇਹਦੇ ਵਿੱਚ ਕੋਈ ਰਿਸਟ੍ਰਿਕਸ਼ਨ ਨਹੀਂ ਗੀ, ਇਹਦੇ ਲਈ ਤੁਹਾਨੂੰ ਕੋਈ ਪਾਸਪੋਰਟ ਨਹੀਂ ਚਾਹੀਦਾ, ਸਿਰਫ ਆਧਾਰ ਕਾਰਡ, ਜੋ ਆਧਾਰ ਕਾਰਡ ਇੱਕ ਆਇਡੈਂਟੀਟੀ ਸਭ ਤੋਂ ਹੁੰਦੀ ਹੈ, ਉਹ ਆਧਾਰ ਕਾਰਡ ਤੁਸੀਂ ਇੱਕ ਲੈ ਕੇ ਆਉਣਾ ਤੇ ਨਾਲ ਜੇ ਤੁਸੀਂ ਪਰਿਵਾਰ ਲੈ ਕੇ ਆਉਣੇ, ਆਪਣੇ ਦੋਸਤਾਂ ਮਿੱਤਰਾਂ ਨੂੰ ਲੈ ਕੇ ਆਉਣਾ, ਜਾਂ ਜਿ- ਜਿੰਨੇ ਵੀ ਲੋਕ ਸੁਣਦੇ ਨੇ, ਬਜ਼ੁਰਗਾਂ ਦੀ ਇੱਕ ਸਭ ਤੋਂ ਵੱਡੀ ਅ, ਇੱਛਾ ਹੁੰਦੀ ਹੈ ਕਿ ਪਾਕਿਸਤਾਨ ਵਾਲੇ ਪਾਸੇ ਕਰਤਾਰਪੁਰ ਸਾਹਿਬ, ਜੋ ਗੁਰੂ ਨਾਨਕ ਪਾਤਸ਼ਾਹ ਨੇ ਜਿੱਥੇ ਲੰਮਾ ਸਮਾਂ ਅ, ਖੇਤੀ ਕੀਤੀ, ਜਿੱਥੇ ਉਹਨਾਂ ਦੀ ਸਮਾਧ ਬਣੀ, ਆਖਰੀ ਸਾਹ ਉਹਨਾਂ ਨੇ ਉੱਥੇ ਲਏ ਨੇ, ਉਸ ਚੀਜ਼ ਦੇ ਦਰਸ਼ਨ ਕਰਨੇ, ਤਾਂ ਉਹ ਦਰਸ਼ਨ ਤੁਸੀਂ ਹੁਣ ਕਰ ਸਕਦੇ ਜੇ। ਆਮ ਲੋਕਾਂ ਦੇ ਲਈ ਇਹ ਕੋਰੀਡੋਰ ਖੁੱਲ੍ਹ ਚੁੱਕਾ ਆ, ਵਿਜ਼ਟਰ ਆਉਣ ਤੇ ਇੱਥੇ ਬੈਠ ਕੇ ਹੀ ਦਰਸ਼ਨ ਮੇਲੇ ਉਧਰ ਕਰਤਾਰਪੁਰ ਸਾਹਿਬ ਗੁਰਦੁਆਰੇ ਦੇ ਕਰ ਸਕਦੇ ਆ। ਅੰਦਰ ਹਾਲਾਂਕਿ ਮੋਬਾਈਲ ਨਹੀਂ ਚਲਾਉਣ ਦਿੰਦੇ, ਅਲਾਊਡ ਨਹੀਂਗਾ, ਪਰ ਫਿਰ ਵੀ ਤੁਹਾਨੂੰ ਅਸੀਂ ਜਾਣਕਾਰੀ ਦੇ ਰਹੇ ਹਾਂ ਕਿ ਜਿਹੜੇ ਲੋਕ ਇੱਥੇ ਆ ਕੇ ਦਰਸ਼ਨ ਕਰਨਾ ਚਾਹੁੰਦੇ ਨੇ ਇੰਡੀਆ ਵਾਲੇ ਪਾਸੇ ਤੋਂ, ਉਹਨਾਂ ਦੇ ਲਈ ਇਹ ਦਰਵਾਜ਼ੇ ਜਿਹੜੇ ਆ ਖੁੱਲ੍ਹ ਚੁੱਕੇ ਆ। ਕੈਮਰਾਮੈਨ ਅਮਨ ਦੇ ਨਾਲ ਮਨਦੀਪ ਸਿੰਘ, daily post punjabi.